ਆਗੂ ਤੇ ਹੋਰ ਵੀ ਇੱਥੇ ਜਿੰਨੇ ਸਾਡੇ ਇਲਾਕੇ ਦੇ ਸਾਥੀ ਪਹੁੰਚੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਘੜੀਆਂ ਦਾ ਬੇਸਬਰੀ ਨਾਲ ਇੰਤਜ਼ਾਰ ਸੀ, ਸਾਡੇ ਅੱਜ ਦੇ ਮੁੱਖ ਮਹਿਮਾਨ, ਨੌਜਵਾਨ ਨੇਤਾ, ਕੈਬਨਿਟ ਮੰਤਰੀ, ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ, ਜੋ ਸਾਡੇ ਵਿਚਕਾਰ ਪਹੁੰਚ ਚੁੱਕੇ ਹਨ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਸ਼ੁਕਰਗੁਜ਼ਾਰ, ਜੀ ਆਇਆਂ ਨੂੰ। ਤੇ ਉਹਨਾਂ ਦੇ ਨਾਲ ਆਈ ਸਾਰੀ ਸਮੁੱਚੀ ਟੀਮ। ਇਲਾਕਾ ਗਿਣਿਆ ਜਾਂਦਾ ਹੈ, ਕਿਉਂਕਿ ਇਸ ਇਲਾਕੇ ਵਿੱਚ ਅੱਜ ਤੱਕ ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਤੁਸੀਂ ਸਾਰੇ ਜਿੰਨੇ ਵੀ ਇੱਥੇ।
ਭੈਣਾਂ, ਨੌਜਵਾਨ ਵੀਰ, ਇਸ ਪੰਡਾਲ ਦੇ ਵਿੱਚ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਇਸ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਸਾਡੇ ਸਾਰੇ ਅਫਸਰ ਸਾਹਿਬਾਨ, ਚਾਹੇ ਉਹ ਇੱਕ ਪੰਜਾਬ ਦੇ ਯੰਗ ਆਈਏਐਸ ਆਫੀਸਰ ਚੰਦਰ ਜੋਤੀ ਜੀ ਹੋਣ, ਸਾਡੇ ਬੀਡੀਪੀਓ ਸਾਹਿਬਾਨ, ਸਾਡੇ ਇਰੀਗੇਸ਼ਨ ਮਹਿਕਮੇ ਦੇ ਸਾਰੇ ਸੰਬੰਧਿਤ ਅਧਿਕਾਰੀ, ਐਕਸੀਐਨ, ਐਸਡੀਓ ਤੇ ਆਮ ਆਦਮੀ ਪਾਰਟੀ ਦੀ ਸਾਡੀ ਸਾਰੀ ਟੀਮ ਤੇ ਆਪ ਸਭ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ। ਤੁਸੀਂ ਜੀ ਆਪਣੇ ਪੁੱਤ, ਆਪਣੇ ਭਰਾ ਨੂੰ, ਅਗਰ ਮੈਂ ਆਖਾਂ ਤੇ ਮੈਂ ਹਰ ਜਗ੍ਹਾ ਇਹ ਗੱਲ ਦਿਲੋਂ ਆਖਦਾ ਕਿ ਅਗਰ ਮੈਂ ਸਾਰੀ ਉਮਰ ਵੀ ਤੁਹਾਡਾ ਧੰਨਵਾਦ ਕਰਦਾ ਰਵਾਂ, ਉਹ ਨਾ ਕਾਫੀ ਹੈ। ਤੁਸੀਂ ਆਪਣੇ ਪੁੱਤ, ਆਪਣੇ ਭਰਾ ਨੂੰ ਇੰਨਾ ਕੁਝ ਬਖਸ਼ਿਆ। ਇਹ ਉਹ ਧਰਤੀ ਹੈ ਜਿੱਥੋਂ ਦਸ਼ਮੇਸ਼ ਪਿਤਾ ਨੇ ਦੁਨੀਆ ਨੂੰ ਸਭ ਤੋਂ ਵਧੀਆ ਤੋਹਫਾ ਖਾਲਸਾ ਪੰਥ ਦੇ ਰੂਪ 'ਚ ਦਿੱਤਾ ਸੀ। ਖਾਲਸਾ ਕੀ ਹੈ ਜੀ? ਖਾਲਸਾ ਉਹ ਹੈ ਜੋ ਸਭ ਦੀ ਮਦਦ ਕਰੇ, ਇਨਸਾਨੀਅਤ ਦੀ ਇੱਕ ਤਸਵੀਰ, ਜੋ ਨਾ ਧੱਕਾ ਕਿਸੇ ਤੇ ਕਰੇ ਤੇ ਅਗਰ ਕਿਸੇ ਨਾਲ ਧੱਕਾ ਹੋ ਰਿਹਾ ਤਾਂ ਆਪਣੀ ਆਵਾਜ਼ ਚੱਕੇ। ਇਹ ਖਾਲਸਾ। ਇਸ ਧਰਤੀ ਅੱਜ ਵੀ ਮਹਾਮਾਈ ਦੇ ਖੁੱਲੇ ਦਰਸ਼ਨ ਸਾਡੇ ਇਸ ਇਲਾਕੇ 'ਚ, ਪੂਰੇ ਇਲਾਕੇ 'ਚ ਹੁੰਦੇ ਆ, ਮਾਤਾ ਨੈਣਾ ਦੇਵੀ ਦੇ। ਇੰਨੀ ਪਾਵਨ ਪਵਿੱਤਰ ਧਰਤੀ ਤੇ ਮੈਂ ਜੀ ਤੇਈ ਸਾਲ ਦੀ ਉਮਰ 'ਚ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਪ੍ਰਧਾਨ ਬਣ ਗਿਆ ਸੀ, ਯੂਥ ਦੀ ਪ੍ਰਧਾਨਗੀ ਕੀਤੀ। ਪੰਜਾਬ ਦਾ ਕੋਈ ਵੀ, ਮੈਂ ਤੁਹਾਨੂੰ ਇਹ ਦੱਸਦਾ, ਪੰਜਾਬ ਦਾ ਕੋਈ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕੇ, ਲੋਪੋਕੇ ਅਜਨਾਲਾ, ਭਿੱਖੀਵਿੰਡ ਤੋਂ ਲੈ ਕੇ ਅਬੋਹਰ, ਇਧਰੋਂ ਪਠਾਨਕੋਟ ਤੋਂ ਉੱਪਰ ਆਖਰੀ ਪਿੰਡ ਤੱਕ, ਅਬੋਹਰ ਦੇ ਆਖਰੀ ਪਿੰਡ ਤੱਕ, ਭਿੱਖੀਵਿੰਡ ਦੇ ਆਖਰੀ ਪਿੰਡ ਤੱਕ, ਜਾਂ ਫਿਰ ਇੱਧਰ ਡੇਰਾਬੱਸੀ ਦੇ ਆਖਰੀ ਪਿੰਡ ਤੱਕ, ਕੋਈ ਇਦਾਂ ਦਾ ਇਲਾਕਾ ਨਹੀਂ ਜਿੱਥੇ ਮੈਂ ਜਾ ਕੇ ਨਾ ਦੇਖਿਆ ਦੇਖਿਆ ਨਾ ਹੋਵੇ, ਵਿਚਰਿਆ ਨਾ ਹੋਵਾਂ। ਮੈਂ ਦਾਅਵੇ ਨਾਲ ਕਹਿੰਦਾ, ਤੇ ਇਸ ਕਰਕੇ ਜਦੋਂ ਵੀ ਕੋਈ ਆਫੀਸਰ ਆਂਦਾ, ਮੈਂ ਉਹਨਾਂ ਨੂੰ ਵੀ ਇਹ ਦੱਸਦਾ ਕਿ ਪੰਜਾਬ ਦਾ ਸਭ ਤੋਂ ਸੋਹਣਾ ਇਲਾਕਾ ਤੇ ਪੰਜਾਬ ਦੇ ਸਭ ਤੋਂ ਸ਼ਰੀਫ ਲੋਕ ਸਾਡੇ ਇਲਾਕੇ ਦੇ ਨੇ, ਸਾਡੇ ਪਿੰਡਾਂ ਦੇ ਨੇ। ਇਸ ਜਦੋਂ ਮਰਜ਼ੀ ਕੰਮ ਦਿਨ ਰਾਤ ਚੱਲਦਾ। ਇੰਡੀਆ ਦਾ, ਭਾਰਤ ਦਾ ਸਭ ਤੋਂ ਸੋਹਣਾ ਪ੍ਰਾਇਮਰੀ ਸਕੂਲ ਇਸ ਧਰਤੀ। ਮੈਂ ਪਰਸੋਂ ਚੌਥ ਜੀ, ਮੇਰੀ ਆਦਤ ਹੈ ਮੈਂ ਸਾਰੇ ਟੀਚਰਾਂ ਨੂੰ ਮਿਲਦਾ। ਮੈਂ ਮੋਹਾਲੀ ਜ਼ਿਲ੍ਹੇ ਦੇ ਸਾਰੇ ਪ੍ਰਿੰਸੀਪਲ, ਹੈੱਡਮਾਸਟਰ, ਹੈੱਡ ਟੀਚਰ ਬੁਲਾ ਲਏ। ਮੈਂ ਕਿਹਾ ਤੁਸੀਂ ਦੱਸੋ, ਆਪਾਂ ਇੰਨਾ ਕੰਮ ਕਰਤਾ, ਹੋਰ ਕੀ ਕੀ ਤੁਹਾਨੂੰ ਲੱਗਦਾ ਕੀ ਕੀ ਹੋਰ ਕਮੀਆਂ, ਕਿਵੇਂ ਸੁਧਾਰ ਹੋ? ਤਾਂ ਪੂਰਾ ਉਹ ਸਟੇਜ ਪੂਰਾ ਤਿੰਨ ਚਾਰ ਸੌ ਲੋਕ, ਉਹਦੇ ਵਿੱਚ ਇੱਕ ਟੀਚਰ ਖੜਾ ਹੋਇਆ ਜੀ। ਉਹ ਕਹਿੰਦਾ, ਸਰ ਮੈਂ ਦੋ ਹਜ਼ਾਰ ਵੀਹ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੇ ਇੱਕ ਪ੍ਰਾਇਮਰੀ ਸਕੂਲ 'ਚ, ਕਿਸੇ ਪਿੰਡ ਦਾ ਸਕੂਲ ਸੀ, ਮੈਂ ਨਾਮ ਭੁੱਲ ਗਿਆ, ਉੱਥੇ ਹੈੱਡ ਟੀਚਰ ਆਇਆ। ਕਹਿੰਦਾ ਜੀ ਸਕੂਲ ਦੇ ਵਿੱਚ ਪਾਣੀ ਦਾ ਦਲਦਲ, ਕਮਰਿਆਂ ਦੀ ਹਾਲਤ ਖਸਤਾ, ਚਾਰ ਦੀਵਾਰੀ ਹੈ ਨਹੀਂ, ਮੈਂ ਸੋਚਿਆ ਕਿਵੇਂ ਠੀਕ ਕਰਾਂਗੇ। ਕਹਿੰਦਾ ਜੀ ਮੈਂ ਬਹੁਤ ਚਿੱਠੀਆਂ ਲਿਖੀਆਂ ਕਿ ਗ੍ਰਾਂਟ ਦੇ ਦਿਓ, ਬਹੁਤ ਲੋਕਾਂ ਕੋਲ ਗਿਆ, ਥੋੜੇ ਬਹੁਤ ਪੈਸੇ ਹੋਏ, ਥੋੜੇ ਬਹੁਤ ਰਿਪੇਅਰ ਕਰਾਤੀ। ਕਹਿੰਦੇ ਸਰ ਫਿਰ ਉਸ ਤੋਂ ਬਾਅਦ ਤੁਹਾਡੀ ਸਰਕਾਰ ਆਈ ਤੇ ਤੁਸੀਂ ਸਿੱਖਿਆ ਮੰਤਰੀ ਬਣੇ। ਕਹਿੰਦਾ ਸਰ ਅੱਜ ਉਹ ਸਕੂਲ ਹੈ। ਕਹਿੰਦਾ ਸਰ ਚਾਰ ਦੀਵਾਰੀ ਵੀ ਬਣ ਗਈ, ਕਮਰੇ ਵੀ ਨਵੇਂ ਬਣ ਗਏ, ਤੇ ਜਿੱਥੇ ਉਹ ਦਲਦਲ ਸੀ ਉੱਥੇ ਹੁਣ ਅਸੀਂ ਸੋਹਣਾ ਜਿਹਾ ਇੱਕ ਪੌਂਡ ਬਣਾ ਦਿੱਤਾ। ਕਹਿੰਦੇ ਸਰ ਉਸ ਸਕੂਲ ਦੇ ਵਿੱਚ ਜਿਸ ਦੇ ਵੱਲ ਪਿੰਡ ਵਾਲੇ ਕੋਈ ਨਿਗਾਹ ਨਹੀਂ ਕਰਦੇ ਸੀ, ਕਹਿੰਦਾ ਸਰ ਉਸ ਸਕੂਲ ਦੇ ਵਿੱਚ ਹੁਣ ਪਿੰਡ ਵਾਲਿਆਂ ਨੇ ਇੱਕ ਕੋਈ ਪ੍ਰੀ ਵੈਡਿੰਗ ਜਿਹੜੀ ਇਹ ਕਰਾਉਂਦੇ ਨੇ ਅੱਜ ਵਿਆਹਾਂ ਵਾਲੀ, ਉਹ ਇੰਨਾ ਸੋਹਣਾ ਸਕੂਲ ਬਣ ਗਿਆ ਕਿ ਉਸ ਸਕੂਲ ਦੇ ਵਿੱਚ ਜਾ ਕੇ ਸ਼ੂਟਿੰਗ ਹੋਈ, ਉਸੀ ਖੰਡਰ ਵਾਲੇ ਸਕੂਲ ਨੂੰ ਬਦਲ। ਤਾਂ ਜਿਹੜਾ ਲਖੇੜ ਵਾਲਾ ਸਕੂਲ ਹੈ, ਮੈਂ ਤੁਹਾਡੇ ਨਾਲ ਇਹ ਵਾਅਦਾ ਹੈ, ਲਖੇੜ ਵਾਲਾ ਸਕੂਲ ਲੋਕ ਦੇਖਣ ਆਇਆ ਕਰਨਗੇ, ਪੰਜਾਬ ਸਕੂਲ ਦੇਖਣ ਆਇਆ ਕਰਨਗੇ, ਸਰਕਾਰੀ ਸਕੂਲ। ਇਹ ਕੰਮ ਇਹ ਜੇ ਨੀਤ ਹੋ ਨੀਅਤ ਹੋਵੇ, ਕਿਸੇ ਵੀ ਸਰਕਾਰੀ ਸਕੂਲ, ਨੰਗਲ ਵਾਲੇ ਪ੍ਰਿੰਸੀਪਲ ਨੂੰ ਜਾ ਕੇ ਪੁੱਛ ਲਿਓ, ਅਨੰਦਪੁਰ ਸਾਹਿਬ ਵਾਲੇ ਕਿ ਬੱਚਿਆਂ ਦੀ ਗਿਣਤੀ ਵਧੀ ਕਿ ਨਹੀਂ ਵਧੀ। ਆ ਮੀਡੀਆ ਦੇ ਸਾਥੀ ਵੀ ਖੜੇ, ਸਰਕਾਰੀ ਸਿਕਿਉਰਿਟੀ ਗਾਰਡ ਲਾ ਦਿੱਤੇ ਸਕੂਲਾਂ ਦੇ ਬਾਹਰ, ਕੈਂਪਸ ਮੈਨੇਜਰ, ਸਫਾਈ ਸੇਵਕ, ਤੇ ਸਾਰੇ ਅੱਜ ਤੋਂ ਪਹਿਲਾਂ ਸਾਰੇ ਭੱਜਦੇ, ਹੁਣ ਵੀ ਬਹੁਤ ਕੰਮ ਕਰਦੇ ਆ, ਪਰ ਫਿਰ ਵੀ ਕੋਈ ਨਾ ਕੋਈ ਨਾ ਖੁਸ਼ ਰਹਿੰਦਾ, ਧਰਨੇ ਲੱਗ, ਪਰ ਨਹੀਂ ਠੀਕ ਹੈ, ਉਹ ਆਪਣਾ ਕੰਮ ਕਰੀ ਜਾਣ, ਅਸੀਂ ਸਕੂਲਾਂ ਨੂੰ ਠੀਕ ਕਰਨਾ। ਚੰਗਰ ਦੇ ਹੋਰ ਤਜਰਬਾ ਦੱਸਦਾ ਕਿ ਅਗਰ ਤੁਸੀਂ ਕੋਈ ਵੀ ਸੁਪਨਾ ਦੇਖਣਾ, ਤੁਹਾਨੂੰ ਲੱਗਦਾ ਹੋਊਗਾ ਸ਼ਾਇਦ ਐਮਐਲਏ ਬਣ ਜਾਓ, ਮੰਤਰੀ ਬਣ ਜਾਓ, ਕੰਮ ਐ ਹੋ ਜਾ, ਨਹੀਂ। ਇਹ ਜੋ ਅੱਜ ਪ੍ਰੋਜੈਕਟ ਜਿਹੜਾ ਸ਼ੁਰੂ ਹੋ ਗਿਆ, ਜਿਸ ਦਾ ਅੱਜ ਆਪਾਂ ਸਾਰੇ, ਇਹ ਮੈਂ ਨਹੀਂ ਨੀਂਹ ਪੱਥਰ ਆਪਾਂ ਸਾਰੇ ਰੱਖ ਰਹੇ ਹਾਂ, ਇਸ ਦੀ ਸ਼ੁਰੂਆਤ ਜਿੱਦਾਂ ਹੀ ਮੈਂ ਮੰਤਰੀ ਬਣਿਆ ਅਪ੍ਰੈਲ ਦੇ ਵਿੱਚ ਹੋਈ।
ਮੇਰੇ ਕੋਲ ਇਸ ਪ੍ਰੋਜੈਕਟ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਬਹੁਤ ਸਾਥ ਦਿੱਤਾ, ਉਸ ਦੇ ਲਈ ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰੂੰਗਾ, ਤੇ ਨਾਲ ਹੀ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ, ਤੇ ਨਾਲ ਹੀ ਪੰਜਾਬ ਦੇ ਆਫੀਸਰ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦਾ। ਮੈਂ ਉਹਨਾਂ ਨੂੰ ਬਾਰ-ਬਾਰ ਮੈਂ ਉਹਨਾਂ ਨੇ ਕਿਹਾ ਜੀ, ਤੇ ਇਹਨਾਂ ਨੂੰ ਇਹ ਕਿਹਾ ਕਿ ਆਪਾਂ ਜੋ ਇਹ ਕੰਮ ਕਰਨ ਲੱਗੇ ਆ, ਇਹ ਕੰਮ ਆਪਾਂ ਨੂੰ ਰਹਿੰਦੀ ਦੁਨੀਆ ਤੱਕ, ਕੋਈ ਇੰਨੇ ਸ਼ਰੀਫ ਲੋਕ ਹੈ ਕਿ ਆਪਾਂ ਇੰਨਾ ਵੱਡਾ ਪੁੰਨ ਖੱਟਾਂਗੇ, ਆਪਾਂ ਜਿਵੇਂ ਮਰਜ਼ੀ ਕਰਕੇ ਇਹ ਇਰੀਗੇਸ਼ਨ ਲਿਫਟ ਇਰੀਗੇਸ਼ਨ ਸਕੀਮ ਬਣਾਣੀ ਹੈ। ਸਾਡੇ ਤੋਂ ਹਿਮਾਚਲ ਦੇ ਪਿੰਡ ਸਾਡੇ ਤੋਂ ਉੱਪਰ ਨੇ, ਪਰ ਉੱਥੇ ਤੱਕ ਪਾਣੀ ਪਹੁੰਚ ਗਿਆ। ਸਾਡੀ ਤਰਾਸਦੀ ਹੈ, ਸਾਡੇ ਪਿੰਡਾਂ 'ਚ ਪਾਣੀ ਨਹੀਂ ਪਹੁੰਚਿਆ। ਅਸੀਂ ਮਿਹਨਤ ਕਰਕੇ ਤੇ ਦੋ ਹਜ਼ਾਰ ਤੇਈ ਦੇ ਬਜਟ, ਤੁਸੀਂ ਇਹ ਮੈਨੂੰ ਇੱਥੋਂ ਦੇ ਚੰਗਰ ਦੇ ਲੋਕ ਦੱਸਦੇ, ਤੁਸੀਂ ਕਹਿੰਦੇ ਸੀ ਕਿ ਜਦੋਂ ਕਦੀ ਕਿਸੇ ਮੁੱਖ ਮੰਤਰੀ ਕੋਲ ਜਾਂਦੇ ਸੀ ਸਾਡੇ ਸਰਕਾਰਾਂ ਤੋਂ ਪਹਿਲਾਂ, ਉਹ ਪੁੱਛਦੇ ਸੀ ਕਿ ਚੰਗਰ ਦਾ ਇਲਾਕਾ ਪੈਂਦਾ ਕਿੱਥੇ, ਸਾਨੂੰ ਪਤਾ ਹੀ ਨਹੀਂ, ਅਸੀਂ ਕੀ ਤੁਹਾਡੀ ਗੱਲ ਸੁਣੀਏ। ਪਹਿਲੀ ਵਾਰੀ ਹੋਇਆ ਦੋ ਹਜ਼ਾਰ ਤੇਈ ਦੇ ਵਿਧਾਨ ਸਭਾ ਦੇ ਬਜਟ ਸਪੀਚ ਦੇ ਵਿੱਚ, ਬਜਟ ਦੇ ਵਿੱਚ ਮਾਨਯੋਗ ਵਿੱਤ ਮੰਤਰੀ ਜੀ ਨੇ ਕਿਹਾ ਕਿ ਅਨੰਦਪੁਰ ਸਾਹਿਬ ਦੇ ਚੰਗਰ ਦੇ ਇਲਾਕੇ ਲਈ ਲਿਫਟ ਇਰੀਗੇਸ਼ਨ ਲਈ ਅਸੀਂ ਅੱਸੀ ਕਰੋੜ ਰੁਪਏ ਰੱਖ ਦਿੱਤਾ ਹੈ। ਸਤਿ ਸ਼੍ਰੀ ਅਕਾਲ। ਤੁਹਾਡਾ ਪੁੱਤ ਇਦਾਂ ਦਾ ਸਕੂਲ ਬਣਾ ਰਿਹਾ। ਮੈਂ ਕੱਲ ਪਰਸੋਂ ਉੱਥੇ ਜਾ ਕੇ, ਮੈਨੂੰ ਖੁਸ਼ੀ ਹੁੰਦੀ ਹੈ, ਮੈਂ ਕੰਮ ਦੇਖਦਾ ਰਹਿੰਦਾ ਆਪਣੇ ਆਪ ਜਾ ਕੇ, ਉੱਥੇ ਦੇ ਟੀਚਰਸ ਨੂੰ ਪੁੱਛਿਆ, ਨੀਤਾਂ ਨੂੰ ਮੁਰਾਦਾਂ ਜੀ, ਪਿਛਲੇ ਦੋ ਸਾਲਾਂ ਚੋਂ ਕਹਿੰਦੇ ਬੱਚੇ ਦੋ ਗੁਣਾ ਹੋ ਗਏ, ਕਹਿੰਦੇ ਇਸ ਸਾਲ ਸਾਨੂੰ ਲੱਗਦਾ ਹਜ਼ਾਰ ਬੱਚਾ ਕ੍ਰਾਸ ਕਰ ਜਾਊਗਾ। ਇਸ ਤੋਂ ਪਹਿਲਾਂ ਇਹ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਫੀਸਾਂ ਦੇ ਕੇ ਪੜ੍ਹਦੇ ਸੀ, ਅੱਜ ਆਪਣੇ ਅੱਜ ਸਾਡੇ ਇਲਾਕੇ ਦੇ ਲੋਕਾਂ ਨੂੰ ਇਸ ਗੱਲ ਦੀ ਖੁਸ਼ੀ ਹੈ। ਇਹ ਇੱਕ ਸਿੱਖਿਆ ਮੰਤਰੀ ਦਾ ਫਰਜ਼ ਹੈ। ਮੇਰੇ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਇੰਡਸਟਰੀਜ਼ ਮਿਨਿਸਟਰ ਬਣੇ, ਇੱਕ ਇੰਡਸਟਰੀ ਗਿਣਾ ਦੇਣ। ਮੇਰੇ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਸਿਹਤ ਮੰਤਰੀ ਬਣੇ, ਕੋਈ ਐਦਾਂ ਦਾ ਹਸਪਤਾਲ ਗਿਣਾ ਦੇਣ। ਅੱਜ ਵੀ ਸਾਨੂੰ ਪੀਜੀਆਈ ਜਾਣਾ ਪੈਂਦਾ, ਸਾਡੇ ਆਪਣੇ ਬਜ਼ੁਰਗ ਬਿਮਾਰ ਤਾਂ ਸਾਨੂੰ ਪੀ ਕੋਈ ਹਸਪਤਾਲ ਵੱਡੀ, ਕੋਈ ਮੈਡੀਕਲ ਕਾਲਜ ਦੇ ਨਹੀਂ ਦੇ ਸਕੇ। ਵਿਧਾਨ ਸਭਾ ਦੀ ਸਭ ਤੋਂ ਉੱਚੀ ਕੁਰਸੀ ਮਿਲੀ, ਕੁਝ ਗਿਣਾ ਦੇਣ ਨਹੀਂ। ਤੁਸੀਂ ਆਪਣੇ ਪੁੱਤ ਨੂੰ ਸਿੱਖਿਆ ਮੰਤਰੀ ਬਣਾਇਆ। ਸਾਡਾ ਕੀਰਤਪੁਰ ਸਾਹਿਬ ਦਾ ਸਕੂਲ, ਨੰਗਲ ਦਾ ਸਕੂਲ, ਅਨੰਦਪੁਰ ਸਾਹਿਬ ਦੇ ਸਕੂਲ ਦੇਖਿਓ, ਮਾਊਂਟ ਕਾਰਮਲ ਤੇ ਸੈਂਟ ਮੇਰੀ ਵਰਗੇ ਉਹਨਾਂ ਦੇ ਪੈਰਾਂ ਦੇ ਬਰਾਬਰ ਹੈ। ਅੱਜ ਸਾਡੇ ਪਿੱਛੇ ਜੇ ਸੀਐਮ ਸਾਹਿਬ ਆਏ ਨੰਗਲ, ਉੱਥੇ ਬੱਚੀਆਂ ਮਿਲੀਆਂ, ਗੰਗੂਵਾਲ ਦੀ ਬੱਚੀ ਮਿਲੀ, ਕਹਿੰਦੀ ਜੀ ਮੈਂ ਮਾਊਂਟ ਕਾਰਮਲ ਸਕੂਲ ਚ ਪੜ੍ਹਦੀ ਸੀ, ਹੁਣ ਹਟ ਕੇ ਇੱਥੇ ਆ ਗਈ ਤੇ ਇੰਨੀ ਸ਼ਾਨਦਾਰ ਪੜ੍ਹਾਈ। ਪੀਲੇ ਰੰਗ ਦੀਆਂ ਬੱਸਾਂ ਜੋ ਸਿਰਫ ਪ੍ਰਾਈਵੇਟ ਸਕੂਲ ਸੀਗੀਆਂ, ਸਰਕਾਰੀ ਸਕੂਲ ਚ ਚਲਾ ਦਿੱਤੀਆਂ, ਤੇ ਪੰਜਾਬ ਦਾ ਸਭ ਤੋਂ ਸ਼ਾਨਦਾਰ ਸਕੂਲ ਆਫ ਹੈਪੀਨੈਸ ਤਿੰਨ ਚਾਰ ਮਹੀਨੇ ਚ ਬਣ ਜਾਣਾ। ਥੋੜਾ ਜਿਹਾ ਵੇਲੇ ਇਸ ਵਾਰੀ ਬਰਸਾਤਾਂ ਦੇ ਕਰਕੇ ਕੰਮ ਸਲੋ ਹੋ ਜਾਂਦਾ, ਤਿੰਨ ਚਾਰ ਮਹੀਨੇ ਚ ਹੋ ਜਾਣਾ। ਸ਼ਾਇਦ ਉਹ ਇੰਡੀਆ ਦਾ ਸਭ ਤੋਂ ਸੋਹਣਾ ਸਕੂਲ ਬਣੂਗਾ, ਪ੍ਰਾਇਮਰੀ ਸਕੂਲ ਜਿਹੜਾ ਪੰਜਵੀਂ ਜਮਾਤ ਤੱਕ, ਉਹ ਤੁਹਾਡੇ ਇਲਾਕੇ ਲਖੇੜ ਪਿੰਡ 'ਚ ਇੰਡੀਆ ਦਾ ਸਭ ਤੋਂ ਸੋਹਣਾ ਸਕੂਲ। ਤਰਾਸਦੀ ਇਹ ਕਿ ਇਹਨਾਂ ਲੋਕਾਂ ਦੇ ਉੱਤੇ ਧੱਕੇਸ਼ਾਹੀ, ਰਾਜ ਮਿਲਦਾ ਹੈ ਕੰਮ ਕਰਨ ਲਈ, ਰਾਜ ਮਿਲਦਾ ਹੈ ਸੇਵਾ ਕਰਨ ਦੇ ਲਈ। ਮੇਰੇ ਤੋਂ ਪਹਿਲਾਂ ਕਈ ਸੀ, ਮੇਰੇ ਤੋਂ ਬਾਅਦ ਕਈ ਆਣਗੇ, ਪਰ ਲੋਕ ਉਹਨਾਂ ਨੂੰ ਯਾਦ ਰੱਖਦੇ ਆ ਜਿਹੜੇ ਆਪਣਾ ਸਾਰਾ ਕੁਝ ਵਾਰ ਜਾਂਦੇ ਆ। ਜਦੋਂ ਮੈਂ ਇਸ ਇਲਾਕੇ 'ਚ ਘੁੰਮਦਾ, ਮੈਨੂੰ ਹਜੇ ਵੀ ਲੋਕ ਕਹਿੰਦੇ ਜੀ ਗਿਆਨੀ ਜੈਲ ਸਿੰਘ ਨੇ ਬੋਰ ਕਰਾਇਆ ਸੀ, ਉਸ ਤੋਂ ਬਾਅਦ ਕਦੀ ਕੋਈ ਕੰਮ ਨਹੀਂ ਹੋਇਆ। ਚੰਗਰ ਦਾ ਇਲਾਕਾ, ਮੈਂ ਜਦੋਂ ਤੁਹਾਡੇ ਕੋਲ ਆਇਆ, ਸਭ ਤੋਂ ਭੋਲੇ ਭਾਲੇ ਲੋਕ, ਸ਼ਰੀਫ ਲੋਕ, ਖੇਤਾਂ ਨੂੰ ਪਾਣੀ ਹੈ ਨਹੀਂ, ਨਲਕੇ ਦੇ ਵਿੱਚ ਪਾਣੀ ਹੈ ਨਹੀਂ, ਇੰਨੀ ਗਰੀਬੀ, ਜੇ ਖੇਤੀ ਨਹੀਂ ਹੋਊਗੀ ਪਸ਼ੂਆਂ ਦੇ ਉੱਤੇ ਸਾਰਾ ਕੁਝ ਨਿਰਭਰ ਹੈ, ਫਿਰ ਪਾਣੀ ਹੈ ਨਹੀਂ, ਪਸ਼ੂਆਂ ਲਈ ਵੀ ਪਾਣੀ ਨਹੀਂ ਹੁੰਦਾ, ਸਾਨੂੰ ਹੇਠਲੇ ਇਲਾਕੇ 'ਚ ਜਾਣਾ ਪੈਂਦਾ। ਜੇ ਦੋ ਦਾਣੇ ਹੋ ਜਾਣ ਤਾਂ ਜਾਨਵਰ ਖਾ ਜਾਂਦੇ, ਤਾਰ ਹੈ ਨਹੀਂ, ਕੋਈ ਚੰਗਾ ਸਕੂਲ ਹੈ ਨਹੀਂ, ਹਸਪਤਾਲ ਹੈ ਨਹੀਂ, ਕੋਈ ਅਠਾਰਾਂ ਫੁੱਟ ਬਾਈ ਫੁੱਟ ਦੀ ਸੜਕ ਹੈ ਨਹੀਂ। ਇਹ ਚੰਗਰ ਦੀ ਤਸਵੀਰ ਸੀ। ਸਾਡੇ ਮੁੰਡਿਆਂ 'ਚ ਗੁੱਜਰ ਭਾਈਚਾਰਾ ਰਹਿੰਦਾ, ਸਾਡੇ ਬੱਚੇ ਬਹੁਤ ਮਜ਼ਬੂਤ ਹੈ, ਉਹ ਵਿਚਾਰੇ ਇਹਨਾਂ ਸੜਕਾਂ ਦੇ ਉੱਤੇ ਉਹਦੇ ਦੇ ਉੱਤੇ ਕਰਕੇ ਫੌਜ ਭਰਤੀ, ਉਹਨਾਂ ਲਈ ਕੋਈ ਮੈਦਾਨ ਹੈ ਨਹੀਂ ਜਿੱਥੇ ਤਿਆਰੀ ਕਰ ਸਕਣ। ਅਸੀਂ ਚੰਗਰ ਦੇ ਲਈ ਇਹ ਵਾਅਦਾ ਕੀਤਾ ਸੀ ਕਿ ਅਗਰ ਮੌਕਾ ਮਿਲਦਾ ਤਾਂ ਸਭ ਤੋਂ ਵੱਧ ਕੰਮ ਇਸ ਧਰਤੀ ਲਈ ਕਰਨਾ। ਪਰ ਕੇਂਦਰ ਦਾ ਜਿਹੜਾ ਜੰਗਲਾਤ ਮਹਿਕਮਾ ਹੈ, ਪਹਿਲੇ ਬਹੁਤ ਸਾਰੇ ਪਾਈਪਲਾਈਨ ਜੰਗਲ ਦੇ ਵਿੱਚੋਂ ਨਿਕਲ ਕੇ ਆਣੇ, ਜੰਗਲਾਤ ਦਾ ਏਰੀਆ, ਉਹ ਅਪਰੂਵਲ ਨਹੀਂ ਦੇ ਰਹੇ ਸੀ। ਬਾਰ-ਬਾਰ ਕਹਿਣ ਤੇ ਫਾਈਲਾਂ ਨੂੰ ਮਗਰ ਮਗਰ ਜਾ ਕੇ ਅਪਰੂਵਲ ਲੈ ਕੇ, ਤੇ ਅੱਜ ਇਹ ਦਿਹਾੜਾ ਆਇਆ ਕਿ ਜਦੋਂ ਲਗਭਗ ਨੱਬੇ ਕਰੋੜ ਦਾ ਜਿਹੜਾ ਪ੍ਰੋਜੈਕਟ ਹੈ, ਇਸ ਦੀ ਜਿਹੜਾ ਕੰਮ ਹੈ ਉਸ ਦੀ ਸ਼ੁਰੂਆਤ ਹੋ ਚੁੱਕੀ ਹੈ। ਸਾਡੇ ਲਗਭਗ ਅਠਾਈ ਸੌ ਏਕੜ ਨੂੰ ਤਾਂ ਸਰਕਾਰੀ ਦਾਅਵਾ ਹੈ, ਪਰ ਮੇਰਾ ਇਹ ਮੰਨਣਾ ਹੈ ਕਿ ਲਗਭਗ ਪੈਂਤੀ ਸੌ ਕਿੱਲੇ ਨੂੰ ਫਾਇਦਾ ਹੋਊਗਾ। ਪੈਂਤੀ ਸੌ ਏਕੜ ਨੂੰ ਇੰਨਾ ਪਾਣੀ ਹੈ, ਪੈਂਤੀ ਸੌ ਕਿੱਲਾ ਜਿਹੜਾ ਹੈ ਜਿਸ ਨੂੰ ਹੁਣ ਪਾਣੀ ਨਹੀਂ ਮਿਲਦਾ ਸੀ, ਇਸ ਨੂੰ ਪਾਣੀ ਮਿਲਦਾ। ਪਾਣੀ ਤੋਂ ਬਾਅਦ ਤੁਸੀਂ ਜਿਹੜੀ ਮਰਜ਼ੀ ਫਸਲ ਲਾ ਸਕਦੇ ਹੋ। ਇਹ ਇੱਕ ਵੱਡਾ ਜਿਹੜਾ ਆਪਣਾ ਅੱਜ ਸੌਗਾਤ ਹੈ, ਦਸ ਗਿਆਰਾਂ ਕਰੋੜ। ਮੈਂ ਤੁਹਾਨੂੰ ਇਸ ਦੇ ਨਾਲ ਇਹ ਵੀ ਦੱਸ ਦਵਾਂ, ਪਾਣੀ ਦੇ ਲਈ ਚਾਰ ਪੁਰਾਣੇ ਬੋਰ ਜੋ ਵੀਹ ਵੀਹ ਸਾਲ ਪਹਿਲਾਂ ਸੰਤ ਅਜੀਤ ਸਿੰਘ ਜੀ ਦੇ ਟਾਈਮ ਤੇ ਹੋਏ ਸੀ, ਉਸ ਸਮੇਂ ਬਹੁਤ ਪੈਸੇ ਲੱਗੇ ਪਰ ਕਦੀ ਚੱਲੇ ਨਹੀਂ, ਉਹ ਬੋਰ ਵੀ ਚਲਾਏ ਤੁਹਾਡੇ ਪੁੱਤ ਤੁਹਾਡੇ ਭਰਾ ਨੇ। ਇਹ ਦੇਖੋ, ਇਸ ਤੋਂ ਪਹਿਲਾਂ ਵਾਲੇ ਵੀ ਚਲਾ ਸਕਦੇ ਸੀ ਪਰ ਉਹਨਾਂ ਦੀ ਇੱਛਾ ਹੀ ਨਹੀਂ ਸੀ। ਦੋ ਨਵੇਂ ਬੋਰ ਕਰਾਏ, ਛੇ ਬੋਰ ਉਹ ਜੀਵਿਤ ਕਰਤੇ। ਦੱਸਣਗੇ ਬਡਲ ਵਾਲੇ, ਰਾਏਪੁਰ ਸਾਹਨੀ ਵਾਲੇ, ਮੱਸੇਵਾਲ ਵਾਲੇ, ਉਹ ਉਹ ਬੋਰ ਸਮੀਰੋ ਜਿਹੜੇ ਸਾਡੇ ਪਿੰਡ ਨੇ, ਤਾਰਾਪੁਰ, ਇਹ ਸਾਰੇ ਪਿੰਡ ਜਿਹੜੇ ਆ ਇੱਥੇ ਉਹ ਬੋਰ ਚਲਾਏ। ਜਨੂਨ ਦੇ ਵਾਂਗੂ ਇੱਕ ਦੀਵਾ ਇੱਕ ਸੁਪਨਾ ਲੈ ਕੇ ਇਸ ਕੰਮ ਤੇ ਲੱਗ ਗਏ ਸੀ। ਅੱਜ ਜਾ ਕੇ ਉਹਦਾ ਬੁਰ ਪਿਆ।
ਇਸ ਤੋਂ ਇਲਾਵਾ ਜਿਹੜੀ ਤਾਰਾਪੁਰ ਤੋਂ ਲੈ ਕੇ ਸਮਲਾਹ ਤੱਕ ਸੜਕ ਹੈ, ਤੁਸੀਂ ਦੇਖ ਲਓ, ਉਹਦੀ ਅਠਾਰਾਂ ਫੁੱਟੀ ਹੋ ਰਹੀ ਹੈ ਉਹ ਸੜਕ। ਐਦਾਂ ਹੀ ਫਿਰ ਸਮਲਾਹ ਤੋਂ ਅੱਗੇ ਮੱਸੇਵਾਲ ਤੱਕ ਵੀ ਪਾਈ ਹੋਈ ਹੈ। ਐਦਾਂ ਹੀ ਕੋਟਲਾ ਤੋਂ ਲੈ ਕੇ ਸਿੱਧਾ ਜਿਹੜੀ ਆ ਸੜਕ ਹੈ, ਇਹ ਚੰਗਰ ਦੀ ਹਰ ਇੱਕ ਸੜਕ ਨੂੰ ਅਠਾਰਾਂ ਫੁੱਟੀ ਕਰਨਾ ਤਾਂ ਕਿ ਇੱਥੇ ਰੋਜ਼ਗਾਰ ਵਧੇ, ਕਾਰੋਬਾਰ ਆ ਸਕੇ। ਸਾਰੀ ਸੜਕਾਂ ਜਿਹੜੀਆਂ ਹੈ ਦਸ ਦਸ ਫੁੱਟ ਤੇ ਇੱਕ ਇੱਕ ਘੰਟਾ ਲੱਗ ਜਾਂਦਾ ਥੱਲੋਂ ਆਉਣ ਨੂੰ। ਜਦੋਂ ਇਹ ਅਠਾਰਾਂ ਫੁੱਟ ਹੋ ਜਾਣਗੀਆਂ ਤਾਂ ਇੱਕਦਮ ਆਵਾਜਾਈ ਤੇਜ਼ ਵੱਧ ਜੂਗੀ। ਇੱਥੇ ਵੱਡੀਆਂ ਗੱਡੀਆਂ ਵੀ ਆ ਸਕਦੀਆਂ, ਕੋਈ ਕਾਰਖਾਨਾ ਲੱਗਣਾ, ਕੋਈ ਇੰਡਸਟਰੀ। ਅੱਜ ਕਿਸੇ ਨੂੰ ਬੁਲਾਉਂਦੇ ਹੋ, ਕਹਿੰਦਾ ਸੜਕ ਤਾਂ ਹੈ ਨਹੀਂ, ਕਿੱਥੇ ਜਾਵਾਂ। ਇਸ ਦੇ ਨਾਲ ਹੀ ਕੀਰਤਪੁਰ ਸਾਹਿਬ, ਤੁਸੀਂ ਜਦੋਂ ਵੀ ਸੜਕ ਤੋਂ ਜਾਂਦੇ ਹੋ ਤੁਸੀਂ ਦੇਖ ਲਿਓ, ਇੱਕ ਇਹ ਕੋਈ ਕਹਿ ਦੇਵੇ ਕਿ ਹਰਜੋਤ ਬੈਂਸ ਝੂਠ ਬੋਲਦਾ, ਸੜਕ ਤੋਂ ਹੀ ਨਿਗਾਹ ਮਾਰ ਲਿਓ। ਬਾਰਾਂ ਕਰੋੜ ਦੀ ਲਾਗਤ ਦੇ ਨਾਲ, ਬਾਰਾਂ ਕਰੋੜ ਦੀ ਲਾਗਤ ਦੇ ਨਾਲ ਸਕੂਲ ਦਾ ਕੰਮ ਚੱਲਦਾ ਪਿਆ। ਬਹੁਤੇ ਲੋਕ ਉਸ ਸਕੂਲ 'ਚ ਪੜ੍ਹੇ ਵੀ ਹੈ, ਤੁਸੀਂ ਜ਼ਰੂਰ ਜਾ ਕੇ ਦੇਖ ਕੇ ਆਇਓ। ਇੱਕ ਸਾਲ ਦੇ ਵਿੱਚ ਉਹ ਸਕੂਲ ਤਿਆਰ ਹੋ ਜਾਊਗਾ। ਪੰਜਾਬ ਦਾ ਕੋਈ ਵੀ ਪ੍ਰਾਈਵੇਟ ਸਕੂਲ।